Chandigarh ਲਈ ਇੱਕ ਬਹੁਤ ਵੱਡੇ ਮਾਣ ਦੀ ਗੱਲ ਹੈ। ਚੰਡੀਗੜ੍ਹ ਐਜੂਕੇਸ਼ਨ ਡਿਪਾਰਟਮੈਂਟ 'ਚ ਇੱਕ ਟੀਚਰ ਹੈਗੇ ਆ ਜਿਨ੍ਹਾਂ ਨੂੰ ਨੈਸ਼ਨਲ ਅਵਾਰਡ ਲਈ ਚਯਨਿਤ ਕੀਤਾ ਗਿਆ। ਇੱਕ ਬਹੁਤ ਵੱਡੀ ਗੱਲ ਹੈ ਕਿ ਚੰਡੀਗੜ੍ਹ ਦੇ ਟੀਚਰ ਦਾ ਚਯਨ ਨੈਸ਼ਨਲ ਅਵਾਰਡ ਲਈ ਹੋਣਾ, ਪੂਰੇ ਦੇਸ਼ ਵਿੱਚ ਆਪਣਾ ਨਾਮ ਕਰਨਾ ਇੱਕ ਬਹੁਤ ਵੱਡੀ ਗੱਲ ਹੈ। ਸਾਡੇ ਨਾਲ ਮੈਡਮ Parveen Kumari ਜੀ ਹੈ। Parveen Kumari ਜੀ, ਅਸੀਂ ਤੁਹਾਨੂੰ ਦੱਸ ਦਈਏ, ਸੈਕਟਰ 20 'ਚ ਸਰਕਾਰੀ ਸਕੂਲ ਆ, ਕੁੜੀਆਂ ਦਾ ਸਰਕਾਰੀ ਸਕੂਲ ਹੈ, ਸੀਨੀਅਰ ਸੈਕੰਡਰੀ ਸਕੂਲ ਹੈ, ਉਸ 'ਚ ਟੀਚਰ ਹੈਗੇ ਨੇ ਔਰ ਇਹਨਾਂ ਦਾ ਚਯਨ ਹੋਇਆ ਨੈਸ਼ਨਲ ਅਵਾਰਡ ਲਈ। ਪਹਿਲਾਂ ਤਾਂ ਮੈਡਮ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
Thank you sir, thank you very much. ਬਹੁਤ ਵੱਡੇ ਪ੍ਰਾਊਡ ਦੀ ਗੱਲ ਆ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਵਾਸਤੇ ਕਿ ਇਸ ਵਾਰ ਨੈਸ਼ਨਲ ਲੈਵਲ ਤੇ ਚੰਡੀਗੜ੍ਹ ਜਿਹੜਾ ਹੈ ਉਹ ਪ੍ਰਾਈਜ਼ ਲੈ ਕੇ ਆ ਰਿਹਾ ਹੈ, ਤੇ ਖਾਸ ਕਰ ਮੇਰੇ ਤੇ ਮੇਰੇ ਸਕੂਲ, ਮੇਰੇ ਸਟਾਫ, ਮੇਰੀ ਫੈਮਿਲੀ ਵਾਸਤੇ ਵੀ ਇਹ ਬਹੁਤ ਵੱਡੀ ਗੱਲ ਆ।
ਮੈਡਮ, ਹਾਲਾਂਕਿ ਮੈਨੂੰ ਜਿੱਥੇ ਤੱਕ ਯਾਦ ਆ, ਸ਼ਾਇਦ ਪਿਛਲੀ ਵਾਰੀ ਸਾਡਾ ਕੋਈ ਵੀ ਟੀਚਰ ਜਿਹੜਾ ਹੈ ਇਸ ਅਵਾਰਡ ਨੂੰ ਪ੍ਰਾਪਤ ਕਰਨ 'ਚ ਨਾਕਾਮਯਾਬ ਰਿਹਾ ਸੀਗਾ, ਉਹ ਕਿਸੇ ਵੀ ਟੀਚਰ ਦੀ ਸਿਲੈਕਸ਼ਨ ਨਹੀਂ ਹੋਈ ਸੀਗੀ ਔਰ ਉਸ ਤੋਂ ਪਹਿਲੇ ਵੀ ਕਈ ਵਾਰੀ ਇੱਦਾਂ ਹੋ ਚੁੱਕਿਆ। ਲੇਕਿਨ ਉਸ ਸਮੇਂ ਹੁਣ ਜਦੋਂ ਇਸ ਅਵਾਰਡ 'ਚ ਤੁਹਾਡਾ ਨਾਮ ਆਇਆ ਤਾਂ ਮੈਨੂੰ ਲੱਗਦਾ ਪੂਰੇ ਐਜੂਕੇਸ਼ਨ ਡਿਪਾਰਟਮੈਂਟ 'ਚ ਇਸ ਸਮੇਂ ਖੁਸ਼ੀ ਦਾ ਮਾਹੌਲ ਹੈ।
ਸਰ, ਐਕਚੁਅਲੀ ਬਹੁਤ ਵੱਡੀ ਮਾਣ ਦੀ ਗੱਲ ਆ ਕਿ ਇਸ ਵਾਰ ਨੈਸ਼ਨਲ ਲੈਵਲ ਤੇ ਜਿਹੜਾ ਹੈਗਾ ਰਾਸ਼ਟਰੀ ਪੁਰਸਕਾਰ, ਸਿੱਖਿਅਕ ਪੁਰਸਕਾਰ ਜਿਹੜਾ ਹੈਗਾ ਉਹ ਚੰਡੀਗੜ੍ਹ ਨੂੰ ਆਇਆ ਹੈ। ਤੇ ਕਦੇ ਕਦਾਈ ਥੋੜ੍ਹਾ ਬਹੁਤ ਕਮੀਆਂ ਰਹਿ ਜਾਂਦੀਆਂ ਸਰ, ਹੋ ਸਕਦਾ ਹੈ ਪਿਛਲੇ ਸਾਲ ਕੁਝ ਕਮੀ ਕਿਧਰੇ ਰਹਿ ਗਈ ਹੋਵੇ ਜਾਂ ਉਸ ਤੋਂ, ਕਿਉਂਕਿ ਅਸੀਂ ਮੰਨ ਕੇ ਚੱਲਦੇ ਹਾਂ ਕਿ ਅਸੀਂ ਬਹੁਤ ਅੱਛੇ ਆ, ਲੇਕਿਨ ਹੋ ਸਕਦਾ ਸਾਡੇ ਤੋਂ ਵੀ ਅੱਛੇ ਹੋਣ, ਹੈ ਨਾ, ਤਾਂ ਕਰਕੇ ਕਈ ਵਾਰ ਕਮੀਆਂ ਰਹਿ ਜਾਂਦੀਆਂ। ਅਦਰਵਾਈਜ਼ ਮੈਨੂੰ ਲੱਗਦਾ ਹੈ ਵੀ ਜਿਹੜਾ ਵੀ ਬੰਦਾ ਚੰਡੀਗੜ੍ਹ ਨੂੰ ਰਿਪਰੈਜ਼ੈਂਟ ਕਰਦਾ ਆ ਉਹਦੀ ਆਪਣੀ ਵੈਲਿਊ ਆ, ਤੇ ਚੰਡੀਗੜ੍ਹ ਦਾ ਨਾਂ ਉੱਦਾਂ ਵੀ ਐਜੂਕੇਸ਼ਨ ਡਿਪਾਰਟਮੈਂਟ 'ਚ ਬਹੁਤ ਵੱਡਾ ਆ।
ਜੀ ਮੈਡਮ, ਮੈਨੂੰ ਜਿੰਨੀ ਕੁ ਨੌਲੇਜ ਹੈਗੀ ਆ ਵੀ ਬਹੁਤ ਘੱਟ ਜਿਹੜੇ ਟੀਚਰਸ ਹੈ ਸਿਲੈਕਟ ਕੀਤੇ ਜਾਂਦੇ ਆ ਨੈਸ਼ਨਲ ਅਵਾਰਡ ਲਈ। ਪੂਰੇ ਇੰਡੀਆ 'ਚ ਇੱਕ ਕੰਪੀਟੀਸ਼ਨ ਰਹਿੰਦਾ ਹੈ ਇਸ ਅਵਾਰਡ ਨੂੰ ਪ੍ਰਾਪਤ ਕਰਨ ਲਈ।
ਸਰ, ਐਕਚੁਅਲੀ ਪੂਰਾ ਚੰਡੀਗੜ੍ਹ, ਪੂਰਾ ਇੰਡੀਆ, ਜਿਵੇਂ ਜੇ ਅਸੀਂ ਗੱਲ ਕਰੀਏ ਤੇ ਸਾਡੀ 28 ਸਟੇਟਸ ਨੇ ਤੇ ਬਾਕੀ ਸਾਰੀ ਯੂਟੀਜ਼ ਨੇ, ਸਾਰੀਆਂ ਵਿੱਚੋਂ 45 ਟੀਚਰਸ ਜਿਹੜੇ ਨੇ select ਹੋਣ।
Only 45?
Yes, only 45 teachers are selected, and this year 150 were nominated for the last interview, and fortunately I am one amongst the 45.
ਇਹ ਇੱਕ ਬਹੁਤ ਵੱਡੀ ਗੱਲ ਆ ਕਿ 45 ਟੀਚਰਾਂ ਵਿੱਚੋਂ ਇੱਕ ਟੀਚਰ ਦਾ ਸਿਲੈਕਸ਼ਨ ਹੋਇਆ, ਉਹ ਵੀ ਚੰਡੀਗੜ੍ਹ ਐਜੂਕੇਸ਼ਨ ਡਿਪਾਰਟਮੈਂਟ ਦੇ ਟੀਚਰ ਦਾ, ਮੈਡਮ ਦਾ। ਇੱਕ ਬਹੁਤ ਵੱਡੀ ਗੱਲ ਆ 45 ਟੀਚਰਾਂ 'ਚ ਨਾਮ ਆਣਾ ਪੂਰੇ ਦੇਸ਼ ਦੇ। ਤੁਸੀਂ ਸੋਚ ਸਕਦੇ ਹੋ ਦੇਸ਼ ਦੀ ਆਬਾਦੀ ਕਿੰਨੀ ਹੈ, ਕਿੰਨੇ ਸਕੂਲ ਹੈਗੇ ਆ, ਕਿੰਨੇ ਟੀਚਰ ਹੈਗੇ ਆ, ਔਰ ਉਹਨਾਂ ਵਿੱਚੋਂ ਆਣਾ ਇੱਕ ਬਹੁਤ ਵੱਡੀ ਗੱਲ ਹੈ। ਮੈਡਮ, ਇਸ ਤੋਂ ਪਹਿਲਾਂ ਤੁਹਾਨੂੰ ਮੇਰੇ ਖਿਆਲ ਸਟੇਟ ਅਵਾਰਡ ਵੀ ਮਿਲ ਚੁੱਕੇ ਨੇ।
ਸਰ, ਬਹੁਤ ਮਾਣ ਵਾਲੀ ਗੱਲ ਹੈ ਕਿ ਮੈਨੂੰ ਕਮੈਂਡੇਸ਼ਨ ਅਵਾਰਡ, ਸਟੇਟ ਅਵਾਰਡ ਤੇ ਲਾਸਟ ਈਅਰ ਮੈਨੂੰ ਸਪੈਸ਼ਲ ਟੀਚਰ ਰਿਕੋਗਨੀਸ਼ਨ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ। ਨਾਲ ਹੀ ਜਿਹੜਾ ਮੇਰਾ DTH ਤੇ ਕੀਤਾ ਗਿਆ ਕੰਮ ਹੈ, ਉਸ ਦੇ ਲਈ ਵੀ ਮਾਨਯੋਗ ਗੁਲਾਬ ਚੰਦ ਕਟਾਰੀਆ ਜੀ ਨੇ ਮੈਨੂੰ ਸਨਮਾਨਿਤ ਕੀਤਾ ਸੀ।
ਜੀ ਮੈਡਮ, ਇਹ ਜਿਹੜਾ ਇਹ ਅਵਾਰਡ ਹੈ ਕਿਸ ਕੈਟਾਗਰੀ 'ਚ ਤੁਹਾਨੂੰ ਦਿੱਤਾ ਜਾ ਰਿਹਾ ਜਾਂ ਕਿਸ ਤਰ੍ਹਾਂ ਦੀ ਜਿਹੜੀ ਤੁਹਾਡੀ ਐਕਟੀਵਿਟੀਜ਼ ਹੈ ਜਿਸ ਨੂੰ ਲੈ ਕੇ? ਹਾਲਾਂਕਿ ਮੈਨੂੰ ਇਹ ਤਾਂ ਪਤਾ ਵੀ ਤੁਹਾਡਾ ਰਿਜ਼ਲਟ ਜਿਹੜਾ ਐਜੂਕੇਸ਼ਨ ਦਾ ਜਿਹੜਾ ਰਿਜ਼ਲਟ ਹੈ ਉਹ 100% ਰਹਿੰਦਾ ਹੈ, ਉਹ ਵੀ ਇੱਕ ਕਾਰਨ ਹੈਗਾ, ਪਰ ਇਸ ਤੋਂ ਇਲਾਵਾ ਐਕਸਟਰਾ ਐਕਟੀਵਿਟੀਜ਼ ਵੀ ਕਹਿੰਦੇ ਆ ਕਾਫੀ ਤੁਹਾਡੀਆਂ ਰਹਿੰਦੀਆਂ।
ਸਰ, ਮੈਨੂੰ ਲੱਗਦਾ ਹਰ ਟੀਚਰ ਬਹੁਤ ਸਾਰੀਆਂ ਐਕਟੀਵਿਟੀਆਂ ਕਰਦਾ ਏ, ਪਰ ਮੈਂ ਇਸ ਗੱਲ ਤੇ ਮਾਣ ਕਰਦੀ ਹਾਂ ਕਿ ਮੈਂ ਜਿਹੜੀ ਐਕਸਟਰਾ ਐਕਟੀਵਿਟੀਜ਼ ਕਰਾਉਂਦੀ ਹਾਂ, ਉਹਨਾਂ ਦੇ ਨਾਲ ਵੀ ਪਿਛਲੇ 15 ਸਾਲਾਂ ਤੋਂ ਲਗਭਗ ਮੇਰਾ ਰਿਜ਼ਲਟ ਜਿਹੜਾ ਆ ਉਹ 100% ਬੋਰਡ ਕਲਾਸਿਸ ਦਾ, ਭਾਵੇਂ ਉਹ ਮੇਰਾ ਆਪਣਾ ਸਬਜੈਕਟ SST ਹੋਵੇ, ਭਾਵੇਂ ਇੰਗਲਿਸ਼ ਹੋਵੇ, ਉਹਦਾ ਰਹਿੰਦਾ ਆ।
ਜੀ ਜੀ
ਐਕਸਟਰਾ ਐਕਟੀਵਿਟੀਜ਼ ਦੀ ਗੱਲ ਕਰੀਏ ਤੇ ਮੇਰੇ ਕੋਲ ਈਕੋ ਕਲੱਬ ਆ, ਜਿਹਨੂੰ Chandigarh Administration Forest and Environment Department ਨੇ ਦੋ ਵਾਰ ਜਿਹੜਾ ਹੈ ਰਾਜ ਪੁਰਸਕਾਰ ਨਾਲ ਸਨਮਾਨਿਤ ਕੀਤਾ ਹੈ, ਮੈਨੂੰ ਵੀ, ਮੇਰੇ ਪ੍ਰਿੰਸੀਪਲ ਨੂੰ ਵੀ, ਮੇਰੇ ਇਕੋ ਕਲੱਬ ਨੂੰ ਵੀ।
ਜੀ
ਇਸ ਦੇ ਨਾਲ ਹੀ ਮੈਂ SPC, Student Police Cadet Programme ਦੀ ਕੋਆਰਡੀਨੇਟਰ ਹਾਂ ਸਰ। MHRD ਦਾ ਪ੍ਰੋਗਰਾਮ ਹੈ। 40 ਸਟੂਡੈਂਟਸ ਜਿਹੜੇ ਨੇ ਮੇਰੇ ਹਰ ਸਾਲ ਇਸ ਵਾਸਤੇ ਐਨਰੋਲ ਹੁੰਦੇ ਨੇ ਤੇ ਉਹਨਾਂ ਦੀ ਜਿਹੜੀ ਸਰੀਰਕ ਸਿੱਖਿਆ ਹੈ, ਉਹਦੇ ਵਾਸਤੇ ਸੈਲਫ ਡਿਫੈਂਸ ਦੀ ਕਲਾਸਿਸ ਨੇ, ਮਾਰਚ ਪਾਸਟ ਹੈ ਤੇ ਇਸ ਤੋਂ ਇਲਾਵਾ ਕੁੜੀਆਂ ਨੂੰ ਘੁੜਸਵਾਰੀ, ਪੁਲਿਸ ਡਿਪਾਰਟਮੈਂਟ ਦਾ ਜਿਹੜਾ ਸਕੂਲ ਹੈਗਾ ਹਾਰਸ ਰਾਈਡਿੰਗ ਦਾ, ਉੱਥੇ ਵੀ ਮੈਂ ਕੁੜੀਆਂ ਨੂੰ ਲੈ ਕੇ ਜਾਂਦੀ ਹਾਂ। ਤੇ ਇਸ ਤੋਂ ਇਲਾਵਾ ਜਿਹੜਾ 17 ਸੈਕਟਰ ਦਾ ਥਾਣਾ ਹੈ, ਮਤਲਬ ਕੁੜੀਆਂ ਕਿੱਦਾਂ ਕੱਲ੍ਹ ਨੂੰ ਸਮਾਜ ਵਿੱਚ ਜਾ ਕੇ ਆਪਣੇ ਕੰਧੇ ਤੇ ਉਹ ਬੋਝ ਲੈਣਗੀਆਂ ਜਿਸ ਵਾਸਤੇ ਉਹਨਾਂ ਨੂੰ ਤਿਆਰ ਕੀਤਾ ਜਾਂਦਾ ਹੈ ਆਪਣੇ ਕੰਮ ਪ੍ਰਤੀ, ਹੈ ਨਾ, ਉਹ ਮੈਂ ਕੋਸ਼ਿਸ਼ ਕਰਦੀ ਹਾਂ ਕਿ ਐਜੂਕੇਸ਼ਨ ਦੇ ਨਾਲ ਉਹਨਾਂ ਨੂੰ ਉਸ ਦੇ ਨਾਲ ਵੀ ਜੋੜਿਆ ਜਾਵੇ।
ਜੀ ਹੂੰ ਜੀ ਜੀ ਜੀ। ਮੈਡਮ, ਇੱਕ ਬਹੁਤ ਵੱਡੀ ਗੱਲ ਆ ਵੀ ਕੋਈ ਟੀਚਰ ਜਦ ਕਿ ਉਸਦੀ ਜ਼ਿੰਮੇਵਾਰੀ ਸਿਰਫ ਪੜ੍ਹਾਉਣ ਤੱਕ ਰਹਿੰਦੀ ਆ, ਔਰ ਤੁਸੀਂ ਉਹ ਪੜ੍ਹਾਉਣ ਤੋਂ ਇਲਾਵਾ, ਤੁਸੀਂ ਪੜ੍ਹਾਉਣ 'ਚ ਤਾਂ ਪੂਰਾ ਆਪਣਾ ਜਿਹੜਾ ਮਤਲਬ ਕਿ ਤਜਰਬਾ ਹੈਗਾ ਜਾਂ ਪੂਰਾ ਜਿਹੜਾ ਹੈਗਾ ਉਹ ਤਾਂ ਲਗਾ ਹੀ ਰਹੇ ਹੋ, ਤਾਂ ਹੀ 100% ਰਿਜ਼ਲਟ ਆ ਰਿਹਾ, ਪਰ ਉਸ ਤੋਂ ਇਲਾਵਾ ਵੀ ਤੁਸੀਂ ਇੰਨੀਆਂ ਐਕਟੀਵਿਟੀਜ਼ ਕਰਾਉਂਦੇ ਹੋ। ਇਕੋ ਕਲੱਬ ਦਾ ਤਾਂ ਮੈਨੂੰ ਜਿੱਥੇ ਤੱਕ ਮੇਰੀ ਨੌਲੇਜ ਹੈ ਇਹ ਹੋ ਰਿਹਾ ਵੀ ਉੱਥੇ ਜਿੰਨਾ ਵੀ ਜਿਹੜੇ ਅਸੀਂ ਰੋਜ਼ਮੱਰਾ ਦੀ ਜਿਹੜੀ ਸਬਜ਼ੀਆਂ ਵਗੈਰਾ ਉਹ ਸਾਰਾ ਕੁਝ ਜਿਹੜਾ ਹੈ ਇਸ ਸਮੇਂ ਉਹ ਸਕੂਲ ਦੇ ਵਿੱਚ ਹੀ ਉਗਾਇਆ ਜਾ ਰਿਹਾ ਔਰ ਉਸ ਨੂੰ ਯੂਜ਼ ਕੀਤੀ ਜਾ ਰਹੀ ਹੈ।
ਸਰ, ਇਹ ਮੈਨੂੰ ਲੱਗਦਾ ਸਾਰੇ ਸਕੂਲਾਂ ਦਾ ਪ੍ਰੋਜੈਕਟ ਹੈ। ਜਿਹੜਾ ਵੱਖਰਾ ਮੈਂ ਕੋਸ਼ਿਸ਼ ਕੀਤੀ ਹੈ ਕਰਨ ਦੀ ਫੋਰੈਸਟ ਡਿਪਾਰਟਮੈਂਟ ਨਾਲ, ਉਹ ਹੈਗੀ ਆ ਸਰ ਕਿ ਇੱਕ ਹਰਬਲ ਨਰਸਰੀ ਤਿਆਰ ਕੀਤੀ ਆ, ਜਿਹਦੇ ਵਿੱਚ ਹਜ਼ਾਰੋਂ ਸੈਪਲਿੰਗਸ ਅਸੀਂ ਤਿਆਰ ਕਰ ਰਹੇ ਹਾਂ ਹਰਬਲ ਜੀ, ਹਾਂ, ਜਿਹੜੀ ਰੇਅਰ ਤੋਂ ਵੀ ਰੇਅਰ, ਜਿਵੇਂ ਤੇਜ ਪੱਤਾ ਹੈ, ਹੈ ਨਾ, ਅਜਵਾਇਨ ਹੈ, ਵੱਖ-ਵੱਖ ਤਰ੍ਹਾਂ ਦੀ ਤੁਲਸੀਆਂ ਨੇ, ਇਹ ਸਾਰੀਆਂ ਵੀ ਉੱਥੇ ਬੱਚੀਆਂ ਸੈਪਲਿੰਗ ਮਾਲੀ ਨਾਲ ਲੜ ਕੇ।
ਜੀ ਜੀ ਜੀ, ਓਕੇ, ਹੂੰ ਹੂੰ
ਨੋ ਡਾਊਟ ਇਹ ਕੰਮ ਮੇਰਾ ਜਾਂ ਮੇਰੀ ਬੱਚੀਆਂ ਦਾ ਨਹੀਂ ਹੈਗਾ, ਸਕੂਲ ਦੀ ਮੈਨ ਪਾਵਰ ਮੇਰੇ ਨਾਲ ਹੁੰਦੀ ਆ, ਗਾਰਡਨਰ ਸਾਡੇ ਨਾਲ ਹੁੰਦੇ ਆ।
ਜੀ
ਅਤੇ ਇਹ ਸਿਰਫ ਗਾਰਡਨਿੰਗ ਕਰਕੇ ਨਹੀਂ ਆ, ਇਹ ਮੇਰੇ ਆਪਣੇ ਜਿਹੜੇ ਸਮਾਜਿਕ ਅਧਿਐਨ ਦੇ ਚੈਪਟਰ ਹੈਗੇ ਨੇ, ਜਿਵੇਂ ਮ੍ਰਿਦਾ ਹੈਗੀ ਆ, ਜਲ ਸੰਰਕਸ਼ਣ ਹੈਗਾ, ਪੌਦਿਆਂ ਦੀ ਦੇਖਭਾਲ ਕਿੱਦਾਂ ਕਰਨੀ ਆ, ਉਹ ਹੈਗੇ, ਉਹਨਾਂ ਨੂੰ ਮੈਂ ਕੋਸ਼ਿਸ਼ ਕਰਦੀ ਹਾਂ ਕਿ ਉਹਦੇ ਨਾਲ ਜੋੜਿਆ ਜਾਵੇ ਤਾਂ ਕਿ ਉਹ ਕੰਸੈਪਟ ਬੱਚਿਆਂ ਨੂੰ ਪ੍ਰੈਕਟੀਕਲੀ ਕਲੀਅਰ ਹੋ ਜਾਣ।
ਜੀ, ਬਿਲਕੁਲ। ਮਤਲਬ ਕਿ ਇਹ ਜਿਹੜੀਆਂ ਇਹ ਚੀਜ਼ਾਂ ਹੈਗੀਆਂ, ਇਹ ਤਾਂ ਕਈ ਬਿਮਾਰੀਆਂ ਤੋਂ ਵੀ ਆਪਾਂ ਨੂੰ ਬਚਾਉਂਦੇ, ਕਿਉਂਕਿ ਇਹ ਘਰ 'ਚ ਜਦ ਇਹ ਚੀਜ਼ਾਂ ਯੂਜ਼ ਹੋਣ ਲੱਗ ਜਾਣ, ਮੈਂ ਕਹਿੰਦਾ ਅਸੀਂ ਕਈ ਬਿਮਾਰੀਆਂ ਤੋਂ ਬਚ ਸਕਦੇ ਹਾਂ। ਔਰ ਜਦ ਬੱਚਿਆਂ ਨੂੰ ਇਹ ਨੌਲੇਜ ਹੋ ਜੇ ਵੀ ਇਹ ਚੀਜ਼ਾਂ ਨਾਲ ਬਿਮਾਰੀਆਂ ਦੂਰ ਹੋ ਸਕਦੀਆਂ, ਤਾਂ ਫਿਰ ਤਾਂ ਪਤਾ ਨਹੀਂ ਸਮਾਜ ਸਾਡਾ ਕਿੱਥੇ ਦਾ ਕਿੱਥੇ ਪਹੁੰਚ ਸਕਦਾ।
ਸਰ, ਬਹੁਤ ਅੱਛੀ ਗੱਲ ਕੀਤੀ ਤੁਸੀਂ, ਪਰ ਕੋਸ਼ਿਸ਼ ਮੈਂ ਇਹੀ ਰੱਖਦੀ ਹਾਂ ਕਿ ਬੱਚਿਆਂ ਨੂੰ ਪੌਦੇ ਕਿਵੇਂ ਤਿਆਰ ਕਰੇ ਜਾਂਦੇ ਨੇ, ਉਹਨਾਂ ਦੇ ਕੀ ਫਾਇਦੇ ਨੇ, ਕੀ ਨੁਕਸਾਨ ਨੇ, ਉਹ ਦੋਨੋਂ ਚੀਜ਼ਾਂ ਦੱਸੀਆਂ ਜਾਣ। ਕਿਉਂਕਿ ਕੁਝ ਕੁ ਸਾਲ ਪਹਿਲਾਂ ਮੈਂ ਬ੍ਰਹਮੀ ਦੀ ਕਿਆਰੀ ਲਾਈ ਅਤੇ ਕੁੜੀਆਂ ਨੂੰ ਕਿਸ ਤੋਂ ਪਤਾ ਲੱਗ ਗਿਆ ਵੀ ਬ੍ਰਹਮੀ ਦਿਮਾਗ ਵਾਸਤੇ ਬਹੁਤ ਚੰਗੀ ਹੁੰਦੀ ਆ।
ਜੀ, ਬਿਲਕੁਲ,
ਉਹ ਕੁੜੀਆਂ ਨੇ ਮਿੰਟੋ ਮਿੰਟੀ ਕਿਆਰੀ ਖਾਲੀ ਕਰਤੀ, ਹੈ ਨਾ।
ਜੀ ਜੀ
ਅਤੇ ਉਹਨਾਂ ਨੂੰ ਨੌਲੇਜ ਇੰਪਾਰਟ ਕਰਨੀ ਬਹੁਤ ਜ਼ਰੂਰੀ ਹੈ ਜੜੀ ਬੂਟੀਆਂ ਬਾਰੇ।
ਜੀ।
ਕੋਸ਼ਿਸ਼ ਕਰਦੀ ਹਾਂ ਮੈਂ ਕਿ ਉਹਨਾਂ ਨੂੰ ਉਹ ਸਾਰੀ ਜਾਣਕਾਰੀ ਦਿੱਤੀ ਜਾਵੇ।
ਮੈਡਮ, ਜਿਸ ਹਿਸਾਬ ਨਾਲ ਤੁਸੀਂ ਕੁੜੀਆਂ ਨੂੰ ਪੂਰੀ ਤਰ੍ਹਾਂ ਡਿਵੈਲਪ ਕਰ ਰਹੇ ਹੋ, ਸਿਰਫ ਸਟੱਡੀ ਵਾਲੇ ਪਾਸੇ ਨਹੀਂ ਬਲਕਿ ਦੂਜੇ ਪਾਸੇ ਵੀ ਹਰ ਇੱਕ ਪੱਖੋਂ ਤੁਸੀਂ ਇਹ ਮੰਨ ਕੇ ਚੱਲ ਰਹੇ ਹੋ ਵੀ ਕੁੜੀ ਜਿਹੜੀ ਆ ਪਰਫੈਕਟ ਹੋਣੀ ਚਾਹੀਦੀ ਆ, ਜਦ ਕਿ ਮਾਂ-ਬਾਪ ਹਾਲਾਂਕਿ ਕੁੜੀਆਂ ਨੂੰ ਜਿਹੜੇ ਸਕੂਲ ਭੇਜਦੇ ਆ, ਪਹਿਲੇ ਤਾਂ ਬਹੁਤ ਘੱਟ ਮਾਂ-ਬਾਪ ਸੀਗੇ ਕੁੜੀਆਂ ਨੂੰ ਭੇਜਦੇ ਸੀ, ਪਰ ਅੱਜ ਦਾ ਟਾਈਮ ਕਾਫੀ ਚੇਂਜ ਹੋ ਗਿਆ। ਹੁਣ ਤਾਂ ਬਹੁਤ ਵੱਡੀ ਸੰਖਿਆ 'ਚ ਲਗਭਗ ਹਰ ਇੱਕ ਹੀ ਮਾਂ-ਬਾਪ ਚਾਹੁੰਦਾ ਵੀ ਮੇਰੀ ਕੁੜੀ ਸਕੂਲ ਜਾਵੇ, ਔਰ ਮਾਂ-ਬਾਪ ਦੀ ਕੋਸ਼ਿਸ਼ ਹੁੰਦੀ ਹੈ ਵੀ ਇਹਨੂੰ ਪੜ੍ਹਾਇਆ ਜਾਵੇ। ਪਰ ਤੁਸੀਂ ਜਿਸ ਹਿਸਾਬ ਨਾਲ ਉਹਨਾਂ ਨੂੰ ਓਵਰਆਲ ਡਿਵੈਲਪ ਕਰ ਰਹੇ ਹੋ, ਉਸ ਦਾ ਮੈਨੂੰ ਲੱਗਦਾ ਕੋਈ ਅੱਛਾ ਹੀ ਨਤੀਜਾ ਵੀ ਸਾਹਮਣੇ ਆਏਗਾ।
ਸਰ, ਮੈਂ ਆਪ ਇੱਕ ਕੁੜੀ ਦੀ ਮਾਂ ਹਾਂ ਅਤੇ ਮੈਂ ਜਦੋਂ ਆਪਣੇ ਸਕੂਲ ਵੜਦੀ ਹਾਂ ਤਾਂ ਮੇਰੀ ਪ੍ਰਾਚੀ ਮੈਨੂੰ ਆਪਣੀ ਸਾਰੀ ਕੁੜੀਆਂ 'ਚ ਨਜ਼ਰ ਆਉਂਦੀ, ਅਤੇ ਮੈਂ ਕੋਸ਼ਿਸ਼ ਕਰਦੀ ਹਾਂ ਕਿ ਜਿਸ ਮੁਕਾਮ 'ਤੇ ਮੈਂ ਆਪਣੀ ਬੇਟੀ ਨੂੰ ਦੇਖਣਾ ਚਾਹੁੰਦੀ ਹਾਂ, ਉਸ ਮੁਕਾਮ 'ਤੇ ਮੈਂ ਸਾਰੀਆਂ ਨੂੰ ਲੈ ਕੇ ਜਾਵਾਂ।
ਜੀ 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 ਜੀ
ਹੁਣ ਕੁਐਸਚਨ ਇਹ ਵੀ ਉੱਠਦਾ ਹੋਏਗਾ ਕਿ ਆਪਣੀ ਬੇਟੀ ਆਪਣੇ ਸਕੂਲ ਕਿਉਂ ਨਹੀਂ ਪਾਈ।
ਜੀ
ਐਕਚੁਅਲੀ ਮੇਰੇ ਦੋਨੋਂ ਬੱਚੇ ਆਰਮੀ ਐਸਪੀਰੈਂਟ ਨੇ ਅਤੇ NCC ਮੇਰੇ ਸਕੂਲ 'ਚ ਹਜੇ ਨਹੀਂ ਹੈਗੀ, ਅਤੇ ਤਾਂ ਕਰਕੇ ਉਹਨਾਂ ਨੂੰ ਏਅਰ ਫੋਰਸ ਸਕੂਲ 'ਚ ਮੈਂ ਦੋਨਾਂ ਨੂੰ ਪੜ੍ਹਾਇਆ ਹੈਗਾ, ਅਤੇ ਬਿਟੀਆ ਮੇਰੀ ਉੱਥੇ ਹੀ NCC ਲੈ ਕੇ 9th 'ਚ ਹੈਗੀ ਹੈ।
ਜੀ। ਮੈਂ ਮਤਲਬ ਦੇਖੋ, ਇਹ ਹਰ ਇੱਕ ਟੀਚਰ ਮੈਨੂੰ ਨਹੀਂ ਲੱਗਦਾ ਜਿਸ ਹਿਸਾਬ ਨਾਲ ਤੁਸੀਂ ਕੰਮ ਕਰ ਰਹੇ ਹੋ, ਔਰ ਇਸੀ ਕਰਕੇ ਦੇਖੋ ਸਰਕਾਰ ਨੇ ਵੀ ਤੁਹਾਨੂੰ ਰਿਕੋਗਨਾਈਜ਼ ਕੀਤਾ, ਪਹਿਲੇ ਸਟੇਟ ਅਵਾਰਡ ਲਈ ਕੀਤਾ, ਫਿਰ ਨੈਸ਼ਨਲ ਅਵਾਰਡ ਲਈ ਕੀਤਾ, ਹਾਲਾਂਕਿ ਉਸ ਤੋਂ ਪਹਿਲੇ ਵੀ ਤੁਹਾਨੂੰ ਕਈ ਅਵਾਰਡ ਇਸ ਮਾਮਲੇ 'ਚ ਮਿਲ ਚੁੱਕੇ ਨੇ। ਮੈਡਮ, ਕਾਰਨ ਕੀ ਆ, ਮਤਲਬ ਕਿ ਕੀ ਕਾਰਨ ਆ ਤੁਸੀਂ ਸਿਰਫ ਐਜੂਕੇਸ਼ਨ ਨਾ ਦੇ ਕੇ ਤੁਸੀਂ ਇਹ ਸੋਚਿਆ ਵੀ ਨਹੀਂ ਯਾਰ ਇਹ ਕੁੜੀਆਂ ਨੂੰ ਇਸ ਹਿਸਾਬ ਨਾਲ ਸਟੱਡੀ ਕਰਾਇਆ ਜਾਵੇ ਜਾਂ ਇਹਨਾਂ ਨੂੰ ਓਵਰਆਲ ਹਰ ਤਰ੍ਹਾਂ ਦੀ ਜਿਹੜੀ ਆ ਸਿਖਾਉਣ ਦੀ ਕੋਸ਼ਿਸ਼ ਕੀਤੀ ਜਾਵੇ। ਇਸ ਦਾ ਜਿੱਦਾਂ ਤੁਸੀਂ ਹਾਲਾਂਕਿ ਆਪਣੀ ਬੇਟੀ ਦੇ ਬਾਰੇ ਦੱਸਿਆ, ਪਰ ਹੋਰ ਕੋਈ ਕਿਸੇ ਨੂੰ ਤੁਸੀਂ ਉਹ ਆਈਡਲ ਮੰਨ ਕੇ ਚੱਲ ਰਹੇ ਹੋ ਜਾਂ?
ਸਰ, ਜੇ ਮੈਂ ਐਜੂਕੇਸ਼ਨ ਦੀ ਗੱਲ ਕਰਾਂ ਤੇ ਮੇਰੇ ਫਾਦਰ ਸਾਹਿਬ ਮੇਰੇ ਲਈ ਆਈਡਲ ਨੇ, ਮੇਰੇ ਆਦਰਸ਼ ਨੇ, ਤੇ ਇਹ ਸਾਰੀਆਂ ਚੀਜ਼ਾਂ ਮੈਨੂੰ ਉਹਨਾਂ ਕੋਲੋਂ ਵਿਰਾਸਤ 'ਚ ਮਿਲੀਆਂ ਨੇ। ਮੇਰੀ ਕੈਲੀਗ੍ਰਾਫੀ ਬਹੁਤ ਸੋਹਣੀ ਆ ਤੇ ਮੇਰੇ ਫਾਦਰ ਸਾਹਿਬ ਦੀ ਉਸ ਤੋਂ ਵੀ ਸੋਹਣੀ ਆ, ਤੇ ਇਹ ਸਾਰੀ ਚੀਜ਼ਾਂ ਮੈਨੂੰ ਉਹਨਾਂ ਤੋਂ ਵਿਰਾਸਤ 'ਚ ਮਿਲੀਆਂ। ਉਹ ਜਾਣੇ ਮਾਨੇ ਆਪਣੇ ਸਬਜੈਕਟ ਦੇ ਟੀਚਰ ਰਹੇ ਨੇ, ਰਿਟਾਇਰ ਹੋ ਚੁੱਕੇ ਆ ਹਰਿਆਣਾ ਗਵਰਨਮੈਂਟ ਤੋਂ, ਤੇ ਉਹਨਾਂ ਨੇ ਮੈਨੂੰ ਇੱਕੋ ਹੀ ਗੱਲ ਕਹੀ ਸੀ ਵੀ ਜਿੰਨਾ ਸਰਕਾਰ ਤੈਨੂੰ ਦਿੰਦੀ ਆ, ਉਸ ਤੋਂ ਜ਼ਿਆਦਾ ਹੀ ਦੇਣਾ ਆ ਸਰਕਾਰ, ਉਸ ਤੋਂ ਜ਼ਿਆਦਾ ਦੇਣਾ ਆ।
ਬਿਲਕੁਲ।
8 ਤੋਂ 2 ਵਜੇ ਤੱਕ ਡਿਪਾਰਟਮੈਂਟ ਜੋ ਕੰਮ ਤੁਹਾਨੂੰ ਦਿੰਦਾ ਆ, ਉਹ ਤੁਹਾਡੀ ਜ਼ਿੰਮੇਵਾਰੀ ਬਣ ਜਾਂਦੀ ਹੈ। ਤੇ ਮੈਂ ਉਹ ਗੱਲ ਲੜ ਬੰਨੀ ਹੋਈ ਆ, ਤੇ ਮੈਂ ਕੋਸ਼ਿਸ਼ ਕਰਦੀ ਆ ਕਿ ਜੇ ਬਾਅਦ 'ਚੋਂ ਵੀ ਮੈਨੂੰ ਕਰਨਾ ਪਵੇ ਤੇ ਮੈਂ I am always ready.
ਤੇ ਮੈਡਮ, ਮੈਨੂੰ ਜਿੱਦਾਂ ਤੁਸੀਂ ਕਿਹਾ ਕਿ ਤੁਸੀਂ ਐਕਸਟਰਾ ਜਿਹੜੇ ਐਕਟੀਵਿਟੀਜ਼ ਆ ਇਹ ਵੀ ਹੈਗਾ, ਉਸ ਤੋਂ ਬਾਅਦ ਤੁਸੀਂ ਕਵਿਤਾ ਲਈ ਜਾਂ ਕਹਾਣੀਆਂ ਲਈ ਟਾਈਮ ਕਿੱਦਾਂ ਕੱਢ ਪਾਉਂਦੇ ਹੋ? ਕਿਉਂਕਿ ਤੁਸੀਂ ਤਾਂ ਬਹੁਤ ਜ਼ਿਆਦਾ ਜਿਹੜਾ ਐਕਟੀਵਿਟੀਜ਼ ਇਨਵੋਲਵ ਹੈਗੇ ਹੋ, ਉਸ ਤੋਂ ਬਾਅਦ ਵੀ ਜਦੀ ਕਵਿਤਾ ਕਹਾਣੀਆਂ ਕਿਸ ਤਰ੍ਹਾਂ ਲਿਖ ਪਾਉਂਦੇ ਹੋ, ਟਾਈਮ ਕਿੱਦਾਂ ਨਿਕਲ ਜਾਂਦਾ?
ਸਰ, ਮੈਂ ਹਿੰਦੀ 'ਚ ਲਿਖਦੀ ਹਾਂ ਕਵਿਤਾਵਾਂ, ਕਹਾਣੀਆਂ, ਇਹ ਇਵਨ ਤੱਕ ਰਿਸਰਚ ਪੇਪਰਸ ਨੇ ਮੇਰੇ ਜਿਹੜੇ ISSN magazines 'ਚ ਆਉਂਦੇ ਨੇ ਯੂਨੀਵਰਸਿਟੀ ਦੀ, ਤੇ ISBN ਜਿਹੜੀਆਂ ਮੈਗਜ਼ੀਨਸ ਹੁੰਦੀਆਂ ਨੇ ਉਹਨਾਂ ਵਿੱਚ ਵੀ ਮੇਰੇ ਆਰਟੀਕਲ ਆਉਂਦੇ ਨੇ। ਤੇ ਹਿੰਦੀ ਮੈਂ ਉਹੀ ਦੱਸਿਆ ਵੀ ਮੇਰੇ ਫਾਦਰ ਸਾਹਿਬ ਹਿੰਦੀ ਟੀਚਰ ਰਹੇ ਨੇ, ਤੇ ਬਚਪਨ ਤੋਂ ਤੇ ਮੈਂ ਉਹਨਾਂ ਦੇ ਹੀ ਸਰਕਾਰੀ ਸਕੂਲ 'ਚ ਪੜ੍ਹ ਕੇ ਵੱਡੀ ਹੋਈ ਹਾਂ, ਤੇ ਉਹਨਾਂ ਦੇ ਜਿਹੜੇ ਗੁਣ ਸੀ ਉਹ ਮੇਰੇ 'ਚ ਆਏ ਨੇ, ਭਾਵੇਂ ਉਹ ਬੋਲਣ ਵਾਲੇ ਹੋਣ, ਭਾਵੇਂ ਉਹ ਲਿਖਣ ਵਾਲੇ ਹੋਣ, ਭਾਵੇਂ ਉਹ ਬੱਚਿਆਂ ਨੂੰ ਪੜ੍ਹਾਉਣ ਵਾਲੇ ਹੋਣ।
ਜੀ। ਬਿਲਕੁਲ। ਜੀ। ਜੀ।
ਜੇ ਉਹ ਮੈਨੂੰ ਸਰਕਾਰੀ ਸਕੂਲ 'ਚੋਂ ਪੜ੍ਹਾ ਕੇ ਛੋਟੇ ਜਿਹੇ ਕਸਬੇ 'ਚੋਂ ਇੱਥੇ ਪਹੁੰਚਾ ਸਕਦੇ ਨੇ, ਚੰਡੀਗੜ੍ਹ ਜਿਹੜਾ ਨਾਮੀ ਗਰਾਮੀ ਚੰਡੀਗੜ੍ਹ ਜਿਹੜਾ ਇੱਕ ਮੁਕਾਮ ਰੱਖਦਾ ਆ, ਉੱਥੇ ਆ ਕੇ ਮੈਂ ਇੱਥੇ ਕੰਪੀਟ ਕਰ ਸਕਦੀ ਹਾਂ, ਤੇ ਮੈਨੂੰ ਲੱਗਦਾ ਵੀ ਜੇ ਮੈਂ ਉਹਨਾਂ ਦੇ ਨਕਸ਼ੇ ਕਦਮ 'ਚ ਚੱਲਾਂ ਤੇ ਮੈਂ ਵੀ ਕੁਛ ਨਾ ਕੁਛ ਤੇ ਕਰ ਸਕਦੀ ਹਾਂ।
ਜੀ। ਹਾਂ, ਦੇਸ਼ 'ਚ ਨਾਮ ਹੈਗਾ। ਹਾਂ। ਮੈਡਮ, ਇਹ ਗੱਲ ਹੋਰਾਂ ਨੂੰ ਵੀ ਸਮਝ ਆ ਜਾਣੀ ਚਾਹੀਦੀ ਹੈ, ਪਰ ਜਿਹੜੀ ਗੱਲ ਹੈਗੀ ਹੈ, ਮੈਂ ਕਹਿੰਦਾ ਸਿਰਫ ਤੁਸੀਂ ਤਾਂ ਮੈਡਮ ਬਹੁਤ ਜ਼ਿਆਦਾ ਐਕਟੀਵਿਟੀਜ਼ ਵੀ ਕਰਾ ਰਹੇ ਹੋ, ਬੜਾ ਕੁਝ ਤੁਸੀਂ ਸੋਚ ਕੇ ਚੱਲ ਰਹੇ ਹੋ ਔਰ ਸਰਕਾਰ ਵੀ ਰਿਕਗਨਾਈਜ਼ ਕਰ ਰਹੀ ਹੈ। ਜਦੀ ਮੈਂ ਕਹਿੰਦਾ ਸਿਰਫ ਟੀਚਰ ਐਜੂਕੇਸ਼ਨ 'ਤੇ ਹੀ ਧਿਆਨ ਦੇ ਲੈਣ ਤਾਂ ਵੀ ਸਾਡੇ ਦੇਸ਼ ਦਾ ਜਿਹੜਾ ਨਕਸ਼ਾ ਚੇਂਜ ਹੋ ਸਕਦਾ।
ਸਰ, ਜੇਕਰ ਅੱਜ ਦੇ ਟੀਚਰ ਦੀ ਗੱਲ ਕਰੀਏ, ਮੈਨੂੰ ਲੱਗਦਾ ਨਹੀਂ ਕਿ ਅੱਜ ਦਾ ਟੀਚਰ ਜੋ ਹੈ ਉਹ ਉਸ ਤਰ੍ਹਾਂ ਦਾ ਹੈਗਾ ਬਈ ਸਕੂਲ ਆਇਆ, ਪੜ੍ਹਾਇਆ ਤੇ ਚਲਾ ਗਿਆ। ਮਲਟੀ ਟੈਲੈਂਟਡ ਟੀਚਰ ਨੇ ਚੰਡੀਗੜ੍ਹ ਦੇ, ਔਰ ਇਸ 'ਚ ਕੋਈ ਦੋ ਰਾਏ ਨਹੀਂ ਹੈਗੇ।
ਜੀ।
ਤੁਸੀਂ ਕਿਸੇ ਵੀ ਸਕੂਲ 'ਚ ਜਾ ਕੇ ਵੇਖ ਲਓ, ਹਰ ਇੱਕ ਦੇ ਕੋਲ ਜਿਹੜੀ ਵੀ ਪ੍ਰਤਿਭਾ ਹੈਗੀ ਆ, ਉਹ ਉਸ ਨਾਲ ਡੀਲ ਕਰਦਾ ਹੈ। ਤੇ ਮੈਂ ਬਲੈਸਡ ਹਾਂ ਕਿ ਮੈਂ ਇੱਕ ਵੋਇਸ ਓਵਰ ਆਰਟਿਸਟ ਵੀ ਹੈਗੀ ਹਾਂ ਤੇ ਲਿਖਦੀ ਵੀ ਹੈਗੀ ਹਾਂ, ਤੇ ਇਹਦੇ ਨਾਲ ਮੈਂ ਪਰਿਆਵਰਣਵਿਦ ਵੀ ਹਾਂ, ਬਹੁਤ ਸਾਰੇ NGOs ਨਾਲ ਚੰਡੀਗੜ੍ਹ ਵਿੱਚ ਜੁੜੀ ਹਾਂ, ਤੇ ਮੈਂ ਕੋਸ਼ਿਸ਼ ਕਰਦੀ ਹਾਂ ਕਿ ਇਹ ਸਾਰੀਆਂ ਚੀਜ਼ਾਂ ਮੇਰੇ ਐਜੂਕੇਸ਼ਨ ਵਿੱਚ ਵੀ ਆਉਣ, ਮੇਰੇ ਬੱਚਿਆਂ 'ਚ ਵੀ ਆਉਣ, ਤੇ ਉਹ ਆਉਂਦੀਆਂ ਮੈਨੂੰ ਦਿਖਦੀਆਂ ਵੀ ਹੈਗੀਆਂ ਨੇ।
ਚਲੋ ਮੈਡਮ, ਜਿਸ ਹਿਸਾਬ ਨਾਲ ਤੁਸੀਂ ਕੋਸ਼ਿਸ਼ ਕਰ ਰਹੇ ਹੋ, ਮੈਨੂੰ ਲੱਗ ਰਿਹਾ ਔਰ ਮੈਂ ਵੀ ਅਸ਼ਵਸਤ ਹੈਗਾ ਵੀ ਇਸ ਦਾ ਰਿਜ਼ਲਟ ਵੀ ਅੱਛਾ ਆਏਗਾ, ਕਿਉਂਕਿ ਜਿਹੜੇ ਬੱਚੇ ਮੈਨੂੰ ਲੱਗਦਾ ਤੁਹਾਡੇ ਕੋਲੋਂ ਪੜ੍ਹ ਕੇ ਜਾਣਗੇ, ਤੁਹਾਡੇ ਕੋਲੋਂ ਸਿੱਖ ਕੇ ਜਾਣਗੇ, ਉਹ ਲਾਜ਼ਮੀ ਦੇਸ਼ ਦਾ ਨਾਮ ਰੋਸ਼ਨ ਕਰਨਗੇ।
ਸਰ, ਮੈਂ ਆਪਣੀ ਤਰਫੋਂ ਆਪਣਾ ਪੂਰਾ 100% ਦਿੰਦੀ ਹਾਂ ਤੇ ਕੋਸ਼ਿਸ਼ ਵੀ ਕਰਦੀ ਹਾਂ ਕਿ ਜਿਹੜੇ ਮੁਕਾਮ 'ਤੇ ਮੈਂ ਆਪਣੇ ਪਰਸਨਲ ਬੱਚਿਆਂ ਨੂੰ ਵੇਖਣਾ ਚਾਹੁੰਦੀ ਹਾਂ, ਮੇਰਾ ਹਰ ਬੱਚਾ ਉਸੀ 'ਤੇ ਆਵੇ।
ਜੀ।
ਤੇ ਮੈਨੂੰ ਮਾਣ ਆ ਇਸ ਗੱਲ 'ਤੇ ਕਿ ਮੇਰੀ ਜਿਹੜੀ ਕੁੜੀਆਂ ਨੇ ਮੇਰੇ ਕੋਲ ਪੜ੍ਹਨ ਵਾਲੀਆਂ, ਚਾਹੇ ਉਹ ਅੱਜ ਪੜ੍ਹੀਆਂ ਹੋਣ, ਚਾਹੇ 10 ਸਾਲ ਪਹਿਲਾਂ ਪੜ੍ਹੀਆਂ ਹੋਣ, ਬਹੁਤ ਸਾਰੇ ਬੱਚੇ ਗੌਰਮੈਂਟ ਜੋਬਸ ਨੇ, ਬਹੁਤ ਸਾਰੇ ਬੱਚੇ ਡਾਕਟਰੇਟ ਕਰ ਚੁੱਕੇ ਨੇ, ਦਿੱਲੀ ਵਿੱਚ ਪ੍ਰਿੰਸੀਪਲ ਵੀ ਹੈਗੇ ਨੇ।
ਜੀ। ਓਕੇ।
ਡਾਕਟਰ ਅਜੇ, ਡਾਕਟਰ ਕਵਿਤਾ ਪ੍ਰਿੰਸੀਪਲ ਨੇ, ਉਹ ਮੇਰੇ ਕੋਲ ਹੀ ਪੜ੍ਹੇ ਨੇ।
ਹਾਂ ਜੀ
ਮੈਨੂੰ ਮਾਣ ਆ ਇਸ ਗੱਲ ਦਾ ਤੇ ਕੋਸ਼ਿਸ਼ ਕਰਦੀ ਰਵਾਂਗੀ ਸਰ, ਕਿਉਂਕਿ ਅਵਾਰਡ ਲੈਣਾ ਉਹ ਤੇ ਚਲੋ ਇੱਕ ਰੱਬ ਵੱਲੋਂ ਦਿੱਤੀ ਗਈ ਦਾਤ ਆ, ਬਾਕੀ ਬਹੁਤ ਲੰਬੀ ਜੋਬ ਆ, 41 ਵਿੱਚ ਮੈਂ ਰਿਟਾਇਰ ਹੋਣਾ ਜਾ ਕੇ, ਤੇ ਮੈਂ ਕੋਸ਼ਿਸ਼ ਕਰਾਂਗੀ ਕਿ ਜਿੰਨਾ ਮੈਨੂੰ ਰੱਬ ਨੇ ਦਿੱਤਾ ਉਹ ਮੈਂ ਆਪਣੇ ਸਾਰੇ ਬੱਚਿਆਂ ਨੂੰ ਦੇ ਸਕਾਂ।
ਜੀ। ਚਲੋ, thank you madam, ਤੁਹਾਨੂੰ ਇੱਕ ਵਾਰੀ ਫੇਰ ਬਹੁਤ ਬਹੁਤ ਮੁਬਾਰਕਾਂ।
Thank you sir, thank you very much.
ਦੇਖੋ, ਮੈਂ ਇੱਕ ਟੀਚਰ ਦਾ ਕੰਮ ਸਿਰਫ ਪੜ੍ਹਾਉਣਾ ਨਹੀਂ ਹੁੰਦਾ, ਬਲਕਿ ਓਵਰਆਲ ਡਿਵੈਲਪਮੈਂਟ ਜਿਹੜੀ ਹੈ ਬੱਚਿਆਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੈਗੀ ਆ। ਔਰ ਜਦ ਤੁਸੀਂ ਬੱਚਿਆਂ ਤੇ ਓਵਰਆਲ ਬੱਚਿਆਂ ਦੀ ਡਿਵੈਲਪਮੈਂਟ ਕਰਦੇ ਹੋ ਤਾਂ ਉਸ ਦਾ ਰਿਜ਼ਲਟ ਵੀ ਨਿਕਲਦਾ। ਔਰ ਐਦਾਂ ਨਹੀਂ ਹੈ ਵੀ ਸਰਕਾਰ ਤੁਹਾਨੂੰ ਰਿਕੋਗਨਾਈਜ਼ ਨਹੀਂ ਕਰਦੀ, ਸਰਕਾਰ ਵੀ ਤੁਹਾਨੂੰ ਰਿਕੋਗਨਾਈਜ਼ ਕਰਦੀ ਆ, ਉਸ ਦਾ ਰਿਜ਼ਲਟ ਵੀ ਮਿਲਦਾ ਔਰ ਸਰਕਾਰ ਵੀ ਰਿਕੋਗਨਾਈਜ਼ ਕਰਦੀ ਆ, ਤੁਹਾਨੂੰ ਲੋਕਾਂ 'ਚ ਅਲੱਗ ਪਹਿਚਾਣ ਵੀ ਮਿਲਦੀ ਹੈ। ਇਸ ਤੋਂ ਇਲਾਵਾ ਤੁਹਾਡੇ ਸਟੂਡੈਂਟ ਵੀ ਤੁਹਾਨੂੰ ਯਾਦ ਰੱਖਦੇ ਆ। ਤੀਜੀ ਗੱਲ, ਦੇਸ਼ ਦਾ ਵੀ ਇੱਕ ਨਾਮ ਜਿਹੜਾ ਹੈ ਉਹ ਰੋਸ਼ਨ ਹੁੰਦਾ, ਦੇਸ਼ ਦਾ ਵੀ ਇੱਕ ਪ੍ਰਗਤੀ ਜਿਹੜੀ ਹੈ ਦੇਸ਼ ਦੀ, ਉਹ ਵੀ ਇਸ ਮਾਮਲੇ 'ਚ ਦੇਸ਼ ਅੱਗੇ ਵੱਧਦਾ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਸੁਮਿਤ ਦੇ ਨਾਲ Dainik Savera ਟੀਵੀ ਲਈ ਚੰਡੀਗੜ੍ਹ ਤੋਂ।